ਬਾਈ ਇਹਦਾ ਫਿਕਸ ਰੇਟ ਆ ਲੱਖ ਰੁਪਈਆ, ਸਿਰਫ ਲੱਖ ਰੁਪਏ ਦਾ ਦੇ ਦੇਣਾ ਆਪਾਂ ਨੇ ਇਹ ਜਿਹਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਪਹੁੰਚੇ ਹੋਏ ਬਾਈ ਮਾਮੇ ਦੇ ਮੁੰਡੇ ਦੇ ਵਿਆਹ ਤੇ ਕੁਰਾਲੀ ਏਰੀਏ ਦੇ ਵਿੱਚ, ਤੇ ਸਾਡੇ ਬਾਲਾ ਜੀ ਵੀ ਪਹੁੰਚੇ ਹੋਏ ਆ।
ਹੂੰ ਸਤਿ ਸ੍ਰੀ ਅਕਾਲ ਜੀ।
ਬਾਲਾ ਜੀ ਏਜੰਸੀ 'ਚ ਤਾਂ ਹੁਣ ਆਉਂਦੇ ਨਹੀਂ ਹੈਗੇ ਇਹ ਬਾਈ, ਹੁਣ ਇਹ ਹੁਣ ਹੋਰ ਥੋੜ੍ਹੇ ਜਿਹੇ ਹਾਈ ਲੈਵਲ ਦੇ ਕੰਮ ਲੱਗੇ ਕਰਨ।
ਇਹ ਹੁਣ ਸਿੱਧਾ ਵਿਆਹ 'ਚ ਆਉਨੇ ਆ।
ਠੀਕ ਹੈ ਜੀ।
ਹੂੰ ਉਹ ਕਰਾਂ ਥੋੜਾ ਜਿਹਾ
ਬਹੁਤ ਬੰਦੇ ਪੁੱਛ ਰਹੇ ਬਾਈ ਬਾਈ ਆ ਨਹੀਂ ਰਿਹਾ। ਮੈਂ ਕਿਹਾ ਬਾਈ ਨੇ ਬਾਈ ਆਪਣਾ ਨਵਾਂ ਬਿਜ਼ਨਸ ਸ਼ੁਰੂ ਕਰ ਲਿਆ ਵੀ ਤਾਂ ਕਰਕੇ ਨਹੀਂ ਬਾਈ ਆ ਰਿਹਾ।
ਉਹ ਕਿਹੜਾ ਵਧੀਆ ਕਰਦੇ ਆ।
ਠੀਕ ਆ। ਤੇ ਬਾਈ ਬਾਕੀ ਜੋ ਵੀ ਨਾਨਕਿਆਂ ਦਾ ਹੈਗਾ ਪ੍ਰੋਗਰਾਮ, ਹੁਣ ਦੋ ਤਿੰਨ ਦਿਨ ਏਜੰਸੀ ਥੋੜ੍ਹੀ ਰੱਖਣੀ ਬੰਦ।
ਨਹੀਂ ਪਤਾ।
ਠੀਕ ਆ ਜੀ, ਕਿਉਂਕਿ ਵਿਆਹ ਹੈਗਾ ਸਗੇ ਮਾਮੇ ਦੇ ਮੁੰਡੇ ਦਾ।
ਹੈਲੋ।
ਠੀਕ ਹੈ ਜੀ, ਤੁਹਾਨੂੰ ਪਤਾ ਵਿਆਹ ਬਹੁਤ ਕਰਮਾਂ ਬਾ ਕਰਮਾਂ ਦੇ ਨਾਲ ਆਉਂਦਾ।
ਨਾ ਰੋਕ
ਤੇ ਇੱਕ ਦੋ ਉਰੇ ਵੀ ਟਰੈਕਟਰ ਖੜੇ ਆ ਮਾਮੇ ਕੋਲ ਵਿਕਾਊ, ਤੁਹਾਨੂੰ ਉਹ ਵੀ ਦਿਖਾ ਦੇਣੇ ਆਪਾਂ ਨੇ।
ਮੈਂ ਸਮੀ ਤੇ
ਇੱਕ ਉਰੇ ਜਮਾਂ ਹੀ ਜਾਇਜ਼ ਮੁੱਲ ਵਾਲਾ ਟਰੈਕਟਰ ਖੜਾ, ਆਫਰ ਆ ਸਮਝ ਲਓ ਵੀ ਜਿਹੜਾ ਲੈ ਗਿਆ ਯਾਦ ਰੱਖੂਗਾ ਟਰੈਕਟਰ।
ਸ਼ਾਮ ਨੂੰ ਦੇਖਦੇ ਆ, ਪਹੁੰਚ ਸ਼ਾਮ ਨੂੰ ਤਿੰਨ ਵਜੇ ਚੱਲੂਗਾ।
ਬਾਕੀ ਇਹ ਥੋੜ੍ਹਾ ਬਹੁਤਾ ਵਿਆਹ ਦਾ ਵੀ ਦਿਖਾਵਾਂਗੇ ਪ੍ਰੋਗਰਾਮ ਆਪਾਂ, ਤੇ ਬਣੇ ਰਹੋ ਬਲੌਗ ਦੇ ਵਿੱਚ। ਤੇ ਬਾਈ ਉਰੇ ਨਾ ਇੱਕ ਬਾੜੇ 'ਚ ਮਾਮੇ ਨੇ ਖੜਾਇਆ ਹੋਇਆ ਟਰੈਕਟਰ ਸੋਨਾਲੀਕਾ ਸੱਤ ਸੌ ਚਾਲੀ। ਇਹ ਟਰੈਕਟਰ ਅਸੀਂ ਵਿੱਚ ਕੱਟਿਆ ਤਾਂ ਇਹ ਟਰੈਕਟਰ ਏਜੰਸੀ 'ਚ ਨਹੀਂ ਪਹੁੰਚਿਆ। ਹੈਂ ਜੋਤ, ਇਹ ਮਾਮਾ ਕੱਦਾ ਕਹਿੰਦਾ ਏਜੰਸੀ ਲੈ ਜਾਓ ਲੈ ਜਾਓ, ਫਿਰ ਉਰੇ ਵੀ ਇਹਨਾਂ ਨੂੰ ਕੰਮਕਾਰ ਹੁੰਦਾ ਘਰੇ। ਇਹਦੀ ਮੁਰਲੀ ਬਾਈ, ਇਹਦੀ ਮੁਰਲੀ ਸ਼ੋਅ ਹੈਗੀ ਆ ਬਾਈ, ਉਹ ਤੁਹਾਨੂੰ ਨਾਲ ਮਿਲੂਗੀ।
ਕਰਦਾ ਕੰਮ ਹੈਗਾ ਇਹ।
ਜਦੋਂ ਮਾਰਕ ਦੇਖੀ ਕਿੰਨੇ ਦਾ ਵੀਰੇ ਇਹ ਟਰੈਕਟਰ ਬਾਈ, ਉਦਾਂ ਘੈਂਟ ਹੈ ਚਲਾਈ ਚਲੂਈ ਦਾ, ਤੇ ਟਾਇਰ ਘਸੇ ਹੋਏ ਆ। ਹੈ ਵੀਰੇ ਤਿੰਨ ਮਾਡਲ ਆ ਬਾਈ, ਇਹ ਹੈਗਾ ਦੋ ਹਜ਼ਾਰ ਤਿੰਨ ਮਾਡਲ।
ਤਿੰਨ ਤਿੰਨ
ਇਹ ਜਦੋਂ ਮੈਸੀ ਇੰਜਣ ਵਾਲਾ ਬਾਈ,
ਮੈਸੀ ਦਾ ਇੰਜਨ ਆ ਦੋ ਸੌ ਇਕਤਾਲੀ ਦਾ।
ਮੈਸੀ ਇੰਜਣ ਆ, ਸੈਂਟਰ ਗੇਅਰ ਆ।
ਹੂੰ
ਇਹਨਾਂ ਦੀ ਚਲਾਈ ਚਲੂਈ ਬਹੁਤ ਸੋਹਣੀ ਆ ਟਰੈਕਟਰਾਂ ਦੀ। ਉਹਦੇ ਦਾ ਮੁਰਲਾ ਪੱਲਾ ਵੀ ਵੀਰੇ ਉਹ ਪਿਆ ਪਿੱਛੇ।
ਔਰ ਤੱਕ ਦਾ ਮੈਸੀ ਉਹ ਹੈ ਇਹ, ਇੱਥੇ ਪਿੱਛੇ ਸਵਰਾਜ ਸਾਰੇ।
ਹੂੰ ਬਾਈ ਦਾ ਸਿਰਫ ਆਹ ਥੋੜਾ ਜਿਹਾ ਰੰਗ ਇੱਥੇ ਤੇ ਉੜਿਆ ਵਾ ਹੈ, ਬਾਕੀ ਰੰਗ ਵਧੀਆ ਪਿਆ।
ਹੂੰ ਡਬਲ ਕਲੱਚ ਹੈ।
ਉਹ ਮੈਂ ਨਾ ਡਬਲ ਕਲੱਚ ਯਾਰ, ਇਹ ਡਬਲ ਕਲੱਚ ਵਾਲਾ ਟਰੈਕਟਰ ਆ ਬਾਈ ਇਹ। ਠੀਕ ਆ ਜੀ। ਤਿੰਨ ਮਾਡਲ ਹੈ, ਦੋ ਹਜ਼ਾਰ ਤਿੰਨ ਮਾਡਲ ਆ ਬਾਈ।
ਤਿੰਨ ਮਾਰ।
ਰਿੰਮਾ ਰੁਮਾ ਦਾ ਰੰਗ ਸਾਰਾ ਨਾਲ ਦਾ ਦੇਖੋ, ਟਾਇਰ ਜ਼ਰੂਰ ਘਸੇ ਹੋਏ ਆ, ਊਂ ਟਰੈਕਟਰ ਵਧੀਆ ਹੈ। ਠੀਕ ਆ, ਇਧਰੋਂ ਵੀ ਤੁਹਾਨੂੰ ਦਿਖਾ ਦੇਣਾ, ਬੰਪਰ ਮੂਹਰੇ ਲੱਗਿਆ ਹੋਇਆ। ਇਹਦਾ ਮੂਹਰੇ ਵਾਲਾ ਪੱਲਾ ਸਿਰਫ ਉਹ ਪਿਆ ਬਾਈ, ਪੱਲਾ ਇਹਦਾ
ਮੈਂ ਤਾਂ ਮੈਂ ਨਹੀਂ ਪਕਾਊ ਹੈਗੀ, ਮੈਂ ਤਾਂ ਉਦਾਂ ਬੰਨੀ ਹੋਈ ਹੈ।
ਹੈਂ ਉਹ ਪਿਆ ਬਾਈ ਪੱਲਾ, ਉਹ ਵੀ ਤੁਹਾਨੂੰ ਨਾਲੇ ਦਵਾਂਗੇ। ਉਹ ਦੇਖੋ, ਦੇਖ ਦਿਖਦਾ।
ਉਹ ਸੁਣ ਗਿਆ ਉਹਨਾਂ ਨੂੰ ਕਿੰਨੀ ਵਾਰ ਕਹੂੰਗਾ।
ਚੱਲ ਠੀਕ ਆ। ਤੇ ਉਰੇ ਬਾਈ ਇਹਦੀ ਹੁਣ ਬੈਟਰੀ ਥੋੜੀ ਡਾਊਨ, ਉਹਦੀ ਬੈਟਰੀ ਡਾਊਨ ਆ। ਆ ਮਾਮੇ ਦਾ ਮੁੰਡਾ ਆ ਜਾ ਬਾਈ ਉਰੇ ਨੂੰ, ਆ ਜਾ ਮਾੜਾ ਜਿਹਾ।
ਬੈਟਰੀ ਹੈਗੀ ਹੈ,
ਭਾਈ ਇਹ ਹੈਗਾ ਜਿਹੜਾ ਲਾੜਾ ਏ, ਉਹਦਾ ਛੋਟਾ ਭਾਈ ਇਹ, ਇਹਦਾ ਵੀਡੀਓ 'ਚ ਬਹੁਤ ਵਾਰ ਆ।
ਕਿਆ ਹਾਲ ਹੈ ਬਾਈ?
ਠੀਕ ਆ ਵੀਰੇ, ਹੋਰ ਠੀਕ ਆ?
ਚੱਲਦੀ ਵੀ ਹੈ ਬੈਟਰੀ? ਚੱਲਦੀ ਹੈ।
ਅੱਜ ਤਾਂ ਸਾਰੀ ਲਿਸ਼ਕੇ ਪੁੱਛ ਕੇ ਫਿਰਦੇ ਆ ਮੁੰਡੇ ਹੈਂ, ਨਾਲੇ ਹੋਰ ਆ ਛੋਟਾ ਭਾਈ ਭਾਈ ਮੁੰਡੇ ਦਾ।
ਅਰੇ ਵਿਆਹ ਦਾ ਮਾਹੌਲ ਹੁਣ ਲਿਸਟ ਪੁੱਛਣਾ ਬਣਦਾ ਹੀ ਹੈ। ਹਾਂ
ਹਾਂ ਸਹੀ ਗੱਲ ਆ ਭਾਈ।
ਤਾਂ
ਅਸਲ ਜਿਹੜੇ ਜਿਹੜੇ ਅਸਲੀ ਮਾਲਕ ਏਜੰਸੀ ਦੇ ਅਸੀਂ ਆ, ਅਸੀਂ ਤਾਂ ਕੋਈ ਕੰਮੇ ਕਰਦੇ ਆ ਨਾ।
ਹੱਥ ਮਾਰ ਲਓ ਜਰਾ।
ਉਹ ਨਾ ਨਾ ਆ ਜਾ ਉਰੇ ਨੂੰ, ਆ ਤਾਂ ਜਾ। ਕੰਨ ਵੀ ਤੁਹਾਡੇ ਕੋਲ ਟਰੈਕਟਰ ਘਰੇ ਤੇ ਦੇਖਿਆ ਚਲਾ ਕੇ?
ਹਾਂ ਫਿਰ ਚਲਾਇਆ, ਉੱਥੇ ਹੀ ਮਾਰਿਆ ਉਹਦੇ ਪਿੱਛੇ ਵੀ।
ਠੀਕ ਆ। ਧੱਕਾ ਸਟਾਰਟ ਆ ਹੁਣ ਇਹ?
ਉਹ ਧੱਕਾ ਸਾਈਡ।
ਅੱਛਾ, ਉਹ ਐ ਨਾ ਬਾਹਰੇ ਖੜਦਾ ਨਾ, ਉਦਾਂ ਠੀਕ ਆ ਜਾਣੀ ਕਿ
ਉਹ ਠੀਕ ਹੈ, ਵਧੀਆ, ਮਤਲਬ ਚਲਾਈ ਚਲੂਈ ਠੀਕ ਹੈ।
ਇਹਦਾ ਹੁਣ ਹੁਣ ਆਪਾਂ ਦੇ ਦਈਏ ਟਰੈਕਟਰ ਇਹ?
ਦੇ ਦੇ ਹੋਰ ਕਿਆ, ਤਾਂ ਹੀ ਤਾਂ ਲੈ ਕੇ ਆਏ।
ਅੱਛਾ। ਤੇ ਬਾਈ ਇਹਦਾ ਟਰੈਕਟਰ ਦਾ ਉਹ ਵੀ ਵਿਕਾਊ ਆ ਮਹਿੰਦਰਾ ਹੈ।
ਇੱਕ ਉਹ ਖੜਾ ਮਹਿੰਦਰਾ। ਹੋਰ ਕੀ।
ਤੇ ਲੋ ਬਾਈ ਟਰੈਕਟਰ ਦੇਖ ਲਓ, ਰਿਮ ਰੁਮ ਸੋਹਣੇ ਆ, ਪਿੱਛੇ ਦੇ ਵੀ ਠੀਕ ਆ, ਮਰਾੜਾ ਮਰੂੜਾ ਦਾ ਵਧੀਆ ਹੈ। ਥੋੜਾ ਜਿਹਾ ਟਰੈਕਟਰ ਧੋਣੇ ਸਵਾਰਨੇ ਵਾਲੀ ਆ ਬਾਈ ਬਸ, ਠੀਕ ਆ। ਇਹ ਆਪਾਂ ਨੇ ਇਹਦਾ ਇੱਕੋ ਰੇਟ ਆ ਫਿਕਸ। ਇਹਦਾ ਫਿਕਸ ਰੇਟ ਦੱਸ ਦਈਏ ਬਾਈ, ਇਹਦਾ ਫਿਕਸ ਰੇਟ ਆ ਲੱਖ ਰੁਪਈਆ, ਸਿਰਫ ਲੱਖ ਰੁਪਏ ਦਾ ਦੇ ਦੇਣਾ ਆਪਾਂ ਨੇ ਇਹ। ਜਿਹਨੇ ਲੈਣਾ ਹੋਇਆ ਜਿਹਨੇ ਲੈਣਾ ਹੋਇਆ ਸਿਰਫ ਉਹੀ ਫੋਨ ਕਰਿਓ ਮੇਰਾ ਵੀਰ, ਕਿਉਂਕਿ ਅਸੀਂ ਥੋੜਾ ਜਿਹਾ ਇੰਨੇ ਹੈਗੇ ਦੋ ਤਿੰਨ ਦਿਨ ਵਿਆਹ ਦੇ ਵਿੱਚ ਬਿਜੀ। ਜੇ ਕਿਸੇ ਦਾ ਫੋਨ ਚੱਕ ਵੀ ਨਾ ਹੋਇਆ ਤਾਂ WhatsApp ਤੇ ਮੈਸੇਜ ਕਰ ਲਿਓ। ਦੋ ਹਜ਼ਾਰ ਤਿੰਨ ਮਾਡਲ ਆ, ਲੱਖ ਰੁਪਈਆ ਮੁੱਲ ਆ, ਟਾਇਰ ਮਾੜੇ ਮੋਟੇ ਪੈਣੇ ਆ, ਬਾਕੀ ਟਰੈਕਟਰ ਐਨ ਪੂਰਾ ਓਕੇ, ਜਿੰਨਾ ਮਰਜ਼ੀ ਕੰਮ ਲਈ ਜਾ ਇਹਦੇ ਨਾਲ। ਮੈਸੀ ਇੰਜਣ ਵਾਲਾ, ਤੇਲ ਖਰਚਾ ਬਹੁਤ ਘੱਟ ਹੈ ਇਹਦਾ, ਸਵਰਾਜ ਵਾਲਾ ਇੰਜਣ ਹੈ ਇਹਦਾ, ਠੀਕ ਹੈ ਜੀ। ਲੋ ਭਾਈ ਬਚਣੇ ਤੇ ਬਹਿ ਗਿਆ ਮਾਮਾ। ਹਾਂ ਮਾਮੇ ਦੇ ਮਾਮੀ ਬਹੁਤ ਖੁਸ਼ ਆ ਭਾਈ ਅੱਜ। ਹਾਂ, ਮਾਮੀ ਦਾ ਖੁਸ਼ ਹੋਣਾ ਬਣਦਾ ਵੀ ਹੈ। ਹਾਂ ਸਹੀ ਗੱਲ ਆ।
ਧੰਨ ਲਿਆ ਸੱਚ ਸੁਣਾ ਕੇ ਜੀ ਭਾਉ ਮੈਂ ਉਹ ਬਾਣ ਦਰੋਣ ਨੇ ਮਾਰ ਦਿਆ ਕਹਿਰ ਵਾਲਾ, ਅਰਜਨ ਗਿਰ ਗਿਆ ਹੈ ਗਸ ਖਾ ਕੇ। ਜਦ ਗੁਰੂ ਦਰੋਣ ਨੇ ਬਾਣ ਮਾਰਿਆ, ਅਰਜਨ ਨੂੰ ਘੇਰ ਦਿਆ। ਉਹ ਕੁਛ ਦੇਰ ਮਗਰੋਂ ਆ ਗਈ ਹੋਸ਼ ਉਹਨੂੰ, ਅਰਜਨ ਖੜ ਗਿਆ ਧਨਸ ਆ ਖਾ ਕੇ। ਉਹ ਹੁਣ ਤੇਰੀ ਨਾ ਛੱਡੂਗਾ ਜਿੰਦ ਨੂੰ ਮੈਂ, ਬਾਣ ਮਾਰਦਾ ਕਰੋਧ ਮਾ ਆ ਕੇ ਜੀ।
ਇਹ ਬਾਤ ਹੈ ਜੀ। ਹੁਣ ਦੂਸਰੇ ਪਾਸੇ ਬੋਲੀਆਂ ਕੀ ਲੜੀ ਮੈਂ ਸ਼ਿਵ ਜੀ ਮਹਾਰਾਜ ਕਿ ਨਹੀਂ ਆ। ਪੰਡਤ ਤੋੜ ਦਿਆ ਤਿੰਨ ਮੁੱਠੀਆਂ ਰਾਖ ਕੀ ਪਾ ਕੇ। ਸ਼ਿਵ ਜੀ ਮਹਾਰਾਜ ਨੇ ਪੰਡਤ ਕੇ ਪੱਲੇ ਮੈਂ ਤਿੰਨ ਮੁੱਠੀਆਂ ਰਾਖ ਕੀ ਪਾ ਦੀ। ਕਹਾ ਜਾ ਘਰਾਂ ਨੂੰ, ਜਾਂ ਇਤਨੀ ਗੱਲ ਕਹੀ ਹੈ, ਪੰਡਤ ਤਾਂ ਤੰਦੂਰ ਵਾਂਗੂ ਭੱਗ ਗਿਆ ਵੀ ਮੈਂ ਤਾਂ ਇੱਥੇ ਨਾਤਾ ਕਰਨ ਆਇਆ ਤਾਂ ਇਸਕੇ ਪਾਸ ਹੈ ਕਿਆ ਤਾ, ਇਸਕੇ ਪਾਸ ਰਾਖ ਤੀ, ਉਹ ਇਸਨੇ ਮੈਨੂੰ ਪਾ ਦੀ। ਕੋਈ ਪੈਸਾ ਟੁੱਕਰ ਦੇ ਦਿੰਦਾ। ਹੁਣ ਪੰਡਤ ਕੈਲਾਸ਼ ਪਰ ਤੇ ਉਤਰਿਆ ਆ ਰਿਹਾ, ਨਾਲੇ ਸ਼ਿਵ ਜੀ ਮਹਾਰਾਜ ਨੂੰ ਮੰਨ ਕੇ ਵਿੱਚੇ ਗਾਲਾਂ ਕੱਢ ਰਿਹਾ। ਗਲੇ ਪਿੱਛੇ ਮੁੜ ਕੇ ਦੇਖ ਲਿਆ ਵੀ ਸ਼ਿਵ ਜੀ ਦਿਖਣੇ ਤੇ ਹਟ ਗਿਆ ਕਿ ਦਿਖ ਰਿਹਾ। ਜਿਸ ਟਾਈਮ ਕੇ ਵਿੱਚ ਸ਼ਿਵ ਜੀ ਮਹਾਰਾਜ ਦਿਖਣੇ ਤੇ ਹਟਿਆ ਤਾਂ ਉੱਥੇ ਪੰਡਤ ਨੇ ਮੁੱਠੀਆਂ ਭਰ ਭਰ ਕੇ ਜਿਹੜੀ ਰਾਖ ਤੀ ਉਹ ਖੰਡਾ ਦੀ, ਕਹਾ ਇਹ ਦਈ ਹੈ ਮੈਨੂੰ। ਜਿਸ ਟਾਈਮ ਕੇ ਵਿੱਚ ਸਾਰੀ ਰਾਖ ਖਿੰਡ ਗਈ, ਬਾਚਨ ਨਰਾਣੇ ਜਿੱਥੈ ਜਿੱਥੈ ਰਾਖ ਖਿੰਡ ਗਈ, ਮੋਤੀ ਲੱਗ ਗਏ ਕਿੰਗਰਿਆਂ।
ਇੱਕ ਮਿੰਟ ਮਾਮਾ ਜੀ, ਇੱਕ ਮਿੰਟ। ਆ ਭਾਈ ਛੋਟਾ ਮਾਮਾ ਮੇਰਾ, ਠੀਕ ਹੈ। ਬੜਾ ਮਾਮਾ ਕਾਲਾ ਏ ਜਿਹੜਾ ਏਜੰਸੀ 'ਚ ਹੁੰਦਾ, ਇਹ ਹੈਗਾ ਛੋਟਾ ਮਾਮਾ, ਠੀਕ ਹੈ। ਹੋਰ ਮਾਮਾ ਜੀ ਠੀਕ ਆ? ਠੀਕ ਆ। ਮਾਮੇ ਦਾ ਘਰ ਆ ਭਾਈ ਛੋਟੇ ਦਾ, ਤੇ ਉਧਰ ਹੈਗਾ ਬੜੇ ਮਾਮੇ ਦਾ। ਪਹਿਲਾਂ ਤਾਂ ਇਕੱਠੇ ਦੇ, ਹੁਣੀ ਸਾਲ ਦੋ ਸਾਲ ਤੇ ਮਕਾਨ ਅਲੱਗ-ਅਲੱਗ ਪਾਏ ਆ। ਤੇ ਮਾਮੇ ਦੇ ਮੁੰਡੇ ਉਰੇ ਆ ਭਾਈ। ਇਹ ਜਿਹੜਾ ਤੁਸੀਂ ਲਵਾਇਆ ਦਾ ਖਾੜਾ, ਕਿਆ ਕਹਿੰਦੇ ਇਹਨੂੰ?
ਹਾਂਜੀ, ਪੁਆਧੀ ਖਾੜਾ ਕਹਿੰਦੇ ਪਰ।
ਪੁਆਧੀ ਖਾੜਾ ਕਹਿੰਦੇ ਆ। ਬਹੁਤ ਵਧੀਆ ਲੱਗਿਆ ਬਾਈ। ਇੱਧਰ ਮਾਸੜ ਜੀ।
ਹਾਂਜੀ, ਆ ਮਾਸੜ ਨੂੰ ਪੁੱਛੋ ਮੇਰੇ ਨੂੰ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਪ੍ਰੋਗਰਾਮ ਬਹੁਤ ਵਧੀਆ ਮੁੰਡਿਆਂ ਦਾ ਜੀ, ਬਹੁਤ ਸੇਵਾ ਕਰੀ ਇਹਨਾਂ ਨੇ।
ਠੀਕ ਆ, ਠੀਕ ਆ ਬਾਈ। ਅੱਜ ਵੀ ਤਕਰੀਬਨ ਬਾਈ ਹੋਊਗਾ ਤਿੰਨ ਚਾਰ ਸੌ ਬੰਦਾ
ਸੇਵਾ।
ਹੋਊਗਾ ਫਿਰ ਹੋਊਗਾ।
ਬਾਈ। ਬਹੁਤ ਯਾਨੀ ਕਿ ਵਧੀਆ ਲੱਗਿਆ ਇਹ ਚੀਜ਼ਾਂ ਬਾਈ, ਆਪਣੇ ਤਾਂ ਹੈ ਉਹ ਨਹੀਂ ਉਰੇ। ਮੈਂ ਤਾਂ ਮੰਨ ਕੇ ਚੱਲ ਉੱਦਾਂ ਮੈਂ ਦੇਖਿਆ ਫੋਨ ਫਾਨ ਤੇ ਇੱਕ ਅੱਧੀ ਵਾਰ, ਪਰ ਉੱਦਾਂ ਲਾਈਵ ਅੱਜ ਦੇਖਿਆ, ਬਹੁਤ ਵਧੀਆ।
ਅੱਛਾ ਜੀ।
ਯਾਨੀ ਕਿ ਆਪਾਂ ਤਾਂ ਬਾਈ ਕੱਟ ਕੱਟ ਕੇ ਬਣਾਈ ਆ।
ਤਿੰਨ ਚਾਰ ਘੰਟੇ ਲਾ ਗਏ ਹਨਾ।
ਇੱਕ ਵਜੇ ਦੇ ਲੱਗੇ ਵੇ, ਪੰਜ ਵਜੇ।
ਪੰਜ ਘੰਟੇ, ਪੰਜ ਵਜੇ ਚਾਰ ਘੰਟੇ ਲੱਗ ਗਏ
ਹਾਂ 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 ਹਾਂ, ਤਿੰਨ ਚਾਰ ਘੰਟੇ ਲਾ ਗਏ।
ਭਾਈ। ਸਾਰਿਆਂ ਨੂੰ ਵਿਰਸੇ ਨਾਲ ਜੁੜਨਾ ਚਾਹੀਦਾ, ਗੱਲਾਂ ਸੁਣਨੀ ਚਾਹੀਦੀਆਂ।
ਹਾਂ ਬਾਈ, ਇੱਕ ਗੱਲ ਹੋਰ ਦੱਸਦਾ ਬਸ, ਜਿਹੜੀ ਹੁਣ ਇਹ ਜਿਹੜੇ ਹੁਣ ਜਿਹੜੇ ਅੱਜ ਲੱਗੇ ਤੇ ਬਜ਼ੁਰਗ ਇਹੀ ਆ, ਇਹਦੇ ਅੱਗੇ ਨੂੰ ਖਤਮ ਆ ਇਹ ਚੀਜ਼ਾਂ ਹਨਾ।
ਹਾਂਜੀ ਹਾਂ, ਹਾਂ ਜੀ। ਹੂੰ
ਇਹਨਾਂ ਚੋਂ ਵੀ ਇੱਕ ਅੱਧਾ ਕੋਈ ਵਿਚਾਰਾ ਇੱਧਰ ਉੱਧਰ ਚਲੇ ਗਿਆ ਤਾਂ ਵੀ ਨਹੀਂ ਕੰਮ ਉੱਕਣਾ ਚੱਲਣਾ ਹੈਗਾ ਹਨਾ। ਇਹ ਕੰਮ ਸਾਥ ਨਾਲੇ ਆ ਬਾਈ। ਚਾਰ ਪੰਜ ਘੰਟੇ ਗਾਇਆ, ਬਹੁਤ ਵਧੀਆ, ਜਾਣੀ ਕਿ ਵੀ ਐ ਰੁਕੇ ਥੋੜੀ ਆ, ਲਗਾਤਾਰ ਹੀ ਲੱਗੇ ਰਹੇ।
ਨਾ ਨਾ ਨਾ, ਰੁਕੇ ਨਹੀਂ ਜੀ, ਲਗਾਤਾਰ।
ਤੇ ਕੱਲ੍ਹ ਨੂੰ ਜਾਣਾ ਭਾਈ ਪੈਲਸ ਵਿੱਚ ਵਿਆਹ।
ਹਾਂਜੀ
ਕੱਲ੍ਹ ਨੂੰ ਵੀ ਆਪਣੇ ਬਹੁਤ ਸਾਰੇ ਬਾਈ ਟਰੈਕਟਰਾਂ ਵਾਲੇ ਜਿਹੜੇ ਵੀਰ ਆ, ਏਜੰਸੀਆਂ ਵਾਲੇ ਉੱਥੇ ਦੇ ਆਉਣਾ ਸਾਰਿਆਂ ਨੇ। ਤੇ ਬਾਕੀ ਜਿਨ੍ਹਾਂ ਨੂੰ ਬਾਈ ਕਾਰਡ ਗਏ ਹੋਏ ਆ, ਆਪਾਂ ਨੇ ਦਿੱਤੇ ਹੋਏ, ਸਾਰਿਆਂ ਨੂੰ ਬੇਨਤੀ ਆ ਵੀ ਜ਼ਰੂਰ ਪਹੁੰਚਿਓ, ਮੋਰਿੰਡੇ ਵਿਆਹ ਪੈਲਸ ਦੇ ਵਿੱਚ, ਠੀਕ ਹੈ ਜੀ।
ਭਾਈ, ਸਾਰੇ ਆਇਓ ਕਿ ਨਹੀਂ, ਸਾਰੇ ਪਹੁੰਚੇ ਜ਼ਰੂਰ ਭਾਈ।
ਤੇ ਪਿੰਡ ਹੈਗਾ ਜੀ ਇਹ ਮੁੰਦੋਂ, ਠੀਕ ਹੈ ਜੀ। ਉਹ ਬਾਪੂ ਨੇ ਜਾਣ ਨੂੰ ਖੜੇ ਆ। ਤੇ ਠੀਕ ਹੈ ਜੀ, ਵੀਡੀਓ ਨੂੰ ਕਰਦੇ ਆਪਾਂ ਖਤਮ। ਤੇ ਵੀਡੀਓ ਆਪਾਂ ਨੇ ਬਾਈ ਟੁੱਟਵੀਂ ਟੁੱਟਵੀਂ ਜੀ ਬਣਾਈ ਆ ਸਾਰੀ ਇਹ, ਠੀਕ ਆ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ ਚੈਨਲ Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਬਾਕੀ ਹੁਣ ਇੱਕ ਦੋ ਦਿਨ ਵਿਆਹ ਦੀਆਂ ਹੀ ਬਾਈ ਪਾਵਾਂਗੇ ਵਲੌਗ ਜੇ ਛੋਟੇ ਮੋਟੇ ਜੇ, ਕਿਉਂਕਿ ਹੁਣ ਆਪਾਂ ਦੋ ਤਿੰਨ ਦਿਨ ਲਗਾਤਾਰ ਛੁੱਟੀ ਤੇ ਹੀ ਆ, ਠੀਕ ਹੈ। ਏਜੰਸੀ ਵੀ ਬੰਦੇ ਆ ਲਗਭਗ। ਤੇ ਮਿਲਦੇ ਆ ਆਪਾਂ ਹੋਰ ਨਵੇਂ ਵਲੌਗ 'ਚ। ਧੰਨਵਾਦ ਸਾਰੇ ਵੀਰਾਂ ਦਾ।